ਦੋਸਤੋ, ਇਹ ਸਪੈਕਟੀਕਲ ਕੋਬਰਾ ਜਿਹੜੇ ਸਾਡੇ ਗੁਰਦਾਸਪੁਰ ਦੇ ਇੱਥੋਂ ਦੇ ਏਡੀਸੀ ਸਾਹਿਬ ਆ, ਤੇ ਉਹਨਾਂ ਦੇ ਪਿਛਲੇ ਪਾਸੇ ਵੱਲ ਥੋੜ੍ਹਾ ਜਿਹਾ ਹੈਗਾ ਥਾਂ ਸੈਰ ਸੂਰ ਕਰਨ ਨੂੰ, ਉਹਨਾਂ ਦੇ ਬੂਹੇ ਦੇ ਵਿੱਚ ਇਹ ਸਪੈਕਟੀਕਲ ਕੋਬਰਾ ਜਿਹੜਾ ਬੈਠਾ ਹੋਇਆ।
ਏਡੀਸੀ ਸਾਹਿਬ,
ਤੇ ਸਾਨੂੰ ਹਾਂਜੀ, ਕੀ ਨਾਮ?
ਗਨਮੈਨ ਏਡੀਸੀ ਸਾਹਿਬ ਦੇ ਲਖਵਿੰਦਰ ਸਿੰਘ ਗਨਮੈਨ ਏਡੀਸੀ ਸਾਹਿਬ ਦੇ,
ਸਾਡੇ ਲਖਵਿੰਦਰ ਸਿੰਘ ਗਨਮੈਨ ਨੇ ਜਿਹੜੇ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ। ਤੇ ਭਾਜੀ ਅਲਮਾਰੀ ਟਾਰਚ ਮਾਰੀ। ਇਹ ਸਾਡੇ ਸਰਦਾਰ ਲਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਬੁਲਾਇਆ ਇੱਥੇ, ਤੇ ਅਸੀਂ ਇਹਨੂੰ ਇੱਥੋਂ ਜਿਹੜਾ ਵਾ ਰੈਸਕਿਊ ਕਰਦੇ ਹਾਂ, ਤੇ ਰੈਸਕਿਊ ਕਰਕੇ ਤੇ ਫਿਰ ਹਾਂ, ਤੇ ਸਾਡੇ ਰਜੇਸ਼ ਕੁਮਾਰ ਜੀ ਨੇ, ਸਾਡੇ ਰੋਹਿਤ ਜੀ ਇੱਕ ਪ੍ਰੈਸ ਰਿਪੋਰਟਰ ਆ, ਉਹਨਾਂ ਦਾ ਵੀ ਸਾਨੂੰ ਕਾਲ ਆਈ ਸੀਗਾ ਤੇ ਆਪਾਂ ਆ ਗਏ।
ਪੀਐਸਓ ਰਜੇਸ਼ ਕੁਮਾਰ ਜਿਹਨੇ ਫੋਨ ਕੀਤਾ, ਪੀਐਸਓ
ਤੇ ਇਹਨੂੰ ਮੈਂ ਕਹਾਂਗਾ ਕੈਮਰਾਮੈਨ ਨੂੰ ਫੜੇ ਜਰਾ।
ਭਾਈ ਬਾਹਰ ਲੈ ਜਾਓ ਬਾਹਰ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਥੇ ਰਹਿ ਗਈ, ਇੱਥੇ ਰਹਿ ਗਈ।
ਹੈ ਨਹੀਂ ਨਹੀਂ, ਬਾਹਰ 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 ਬਾਹਰ।
ਨਹੀਂ, ਪੈਕ ਕਰਨਾ ਬਸ ਇਹਨੂੰ, ਪੈਕ ਹੀ ਕਰਨਾ ਸੀ।
ਹੈ ਮੈਂ ਇੱਕ ਮਿੰਟ ਠਹਿਰ ਜਾਓ।
ਹਾਂ
ਇੱਧਰ ਇੱਧਰ ਕਰੋ, ਪਾਣੀ ਸਾਈਡ ਤੇ, ਇਹਦਾ ਪਾਣੀ ਚੋਣ ਡਿਆ। ਠੀਕ ਹੈ ਜੀ, ਹਾਂ ਕਰੋ ਪੈਕ।
ਹਾਂ, ਇਹ ਸਪੈਕਟੀਕਲ ਕੋਬਰਾ ਵਾ ਜਿਹੜਾ ਬੱਚਾ ਹੀ ਹਾਲੇ ਤਾਂ ਇਹਨੇ, ਹਾਂ, ਇਹਨੇ ਕੁਝ ਖਾਧਾ ਹੋਇਆ ਵਾ, ਤੇ ਜਿਸ ਕਰਕੇ ਇਹ ਇੱਦਾਂ ਮੋਟਾ ਜਿਹਾ ਲੱਗ ਰਿਹਾ ਔਰ ਜ਼ਿਆਦਾ ਵੱਡਾ ਨਹੀਂ ਹੈਗਾ, ਹੈ ਤਾਂ ਛੋਟਾ ਹੀ।
ਹੂੰ ਫਨੀਅਰ ਆ। ਹਾਂ, ਇੱਕ ਮਿੰਟ ਠਹਿਰ ਜਾਓ ਭਾਜੀ, ਮੈਨੂੰ ਬਣਾ ਦਿਓ, ਵੀਡੀਓ ਬਣਾ ਦਿਓ।
ਇਹ ਸਾਡੇ ਗੁਰਦਾਸਪੁਰ ਦੇ ਏਡੀਸੀ ਸਾਹਿਬ ਦੀ ਕੋਠੀ ਆ ਜਿੱਥੇ ਇਹ ਸਪੈਕਟੀਕਲ ਇਹ ਪਾਇਆ ਗਿਆ ਵਾ।
ਉਹਨਾਂ ਉਹਨਾਂ ਦੇ ਗਨਮੈਨ ਹੈ ਲਖਵਿੰਦਰ ਸਿੰਘ,
ਰਜਿੰਦਰ ਸਿੰਘ ਜੀ ਸਾਡੇ ਗਨਮੈਨ, ਲਖਵਿੰਦਰ ਸਿੰਘ, ਲਖਵਿੰਦਰ ਸਿੰਘ ਜੀ, ਤੇ ਇਹਨਾਂ ਨੇ ਸਾਨੂੰ ਕਾਲ ਕੀਤੀ ਸੀਗਾ ਕਿਉਂਕਿ ਮੈਂ ਪਿੱਛੇ ਜਿਹੇ ਆਇਆ ਸੀਗਾ ਇੱਥੇ ਏਡੀਸੀ ਸਾਹਿਬ ਜੀ ਦੀ ਕੋਠੀ, ਤੇ ਉਦੋਂ ਆਪਾਂ ਇਹਨਾਂ ਨੂੰ ਆਪਣਾ ਇੱਥੋਂ ਦਾ ਕਾਰਡ ਦੇ ਗਏ ਸੀਗਾ ਆਪਣਾ, ਤੇ ਇਹਨਾਂ ਨੇ ਵੀ ਫੋਨ ਕੀਤਾ, ਲਖਵਿੰਦਰ ਸਿੰਘ ਜੀ ਨੇ ਵੀ, ਸਾਡੇ ਰੋਹਿਤ ਜੀ ਨੇ ਵੀ ਫੋਨ ਕੀਤਾ, ਤੇ ਸਾਡੇ ਇੱਕ ਏਐਸਆਈ ਹੋਰ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ, Rajesh Kumar P S O ਸਾਹਿਬ, ਉਹਨਾਂ ਨੇ ਵੀ ਸਾਨੂੰ ਫੋਨ ਕੀਤਾ ਸੀ, ਤੇ ਮੈਂ ਤੇ ਇੱਥੇ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਆ ਗਿਆ ਤੇ ਇਹਨੂੰ ਆ ਕੇ ਰੈਸਕਿਊ ਕੀਤਾ।
ਲਖਵਿੰਦਰ ਸਿੰਘ, ਲਖਵਿੰਦਰ ਸਿੰਘ, ਲਖਵਿੰਦਰ ਸਿੰਘ, Rajesh Kumar P S O. Thank you, thank you ਭਾਜੀ,
Bittu Sharma, snake catcher, Gurdaspur.
thank you, thank you ਭਾਜੀ।
ਮੇਰਾ ਫੋਨ ਨੰਬਰ ਹੈ ਨੜਿਨਵੇਂ ਇੱਕ ਸੌ ਸੰਤਾਲੀ ਪੰਦਰਾਂ ਇੱਕ ਸੌ ਅਠਾਨਵੇਂ ਮੇਰਾ ਨੰਬਰ ਆ। ਤੇ
ਆਏ ਹੋ ਅੱਜ ਡੀਸੀ ਸਾਹਿਬ ਦੀ ਕੋਠੀ।
ਸਰ, ਰਜੇਸ਼ ਜੀ ਦਾ ਫੋਨ ਆਇਆ ਸੀ ਏਡੀਸੀ ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਨਾ ਸਾਹਿਬ ਦੀ ਕੋਠੀ ਸੱਪ ਆ ਗਿਆ। ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਰਾ- ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ, ਨੌਂ ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਕਹਿੰਦਾ ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ। ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ।
ਹੂੰ।
ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਅਹ ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ ਤਿੰਨ ਮਹੀਨੇ ਇਹ ਜਿਹੜਾ ਜ਼ੋਰ ਰਵੇਗਾ।
ਤੇ ਇਹ ਕੋਠੀ ਏਡੀਸੀ ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਨਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ ਏਡੀਸੀ ਜੀ ਦੀ ਕੋਠੀ ਹੈ ਚਾਹੇ ਕਿਸੇ ਹੋਰ ਆਫੀਸਰ ਦੀ।
ਹੂੰ। ਉਹ ਤੇ ਠੀਕ ਹੈ, ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ, ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਅਰਾਮ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਅ, ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਅ, ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ।
ਹੂੰ।
ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਤਾਂ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਇਹ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਹੂੰ। ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁ- ਚੁੱਕੇ ਹੋ, ਕਿੰਨੇ ਕੁ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ?
ਦੇਖੋ ਜੀ, ਅਸੀਂ ਲਗਭਗ ਮੈਨੂੰ ਇਕਤਾਲੀਵਾਂ ਸਾਲ ਲੱਗ ਗਿਆ ਜੇ ਤੇ ਮੈਂ ਵੀਹ ਹਜ਼ਾਰ ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ। ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ, ਲੇਕਿਨ ਇਹ ਆ ਵੀ ਕੀ ਨਾ ਹੁਣ ਇਹ ਵੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਊਡ ਨਹੀਂ ਹੈਗਾ, ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ੍ਹ ਝੋਨਾ ਝਾਨਾ ਲੱਗ ਰਿਹਾ ਵਾ। ਲੇਕਿਨ ਜਿੱਥੇ ਸਾਡੇ ਫੋਰੈਸਟ ਡਿਪਾਰਟਮੈਂਟ ਦਾ ਥੋੜਾ ਬਹੁਤਾ ਜੰਗਲ ਪੈਂਦਾ, ਜਾਂ ਜਿੱਦਾਂ ਗਾਲੜੀ ਤੁਸੀਂ ਦੇ ਉੱਤੇ ਚੱਲ ਜਾਓ, ਚਾਹੇ ਕੋਈ ਨਹਿਰ ਦਾ ਕੰਢਾ ਚੱਲ ਜਾਓ, ਕੋਈ ਸੂਏ ਦਾ ਕੰਢਾ ਚੱਲ ਜਾਓ, ਉੱਥੇ ਅਸੀਂ ਇਹਨੂੰ ਜਾਣੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਦੇ ਆ, ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕੀ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ, ਜੰਗਲੀ ਜਾਨਵਰ ਜਿਹੜੇ ਆ, ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ। ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆ ਵੜਦੇ ਨੇ।
ਮਤਲਬ ਉਜਾੜ ਲੱਭਦੇ ਆ, ਉਹਨਾਂ ਨੂੰ ਉਜਾੜ ਚਾਹੀਦਾ ਹੁੰਦਾ ਜਿੱਥੇ
ਬਿਲਕੁਲ ਜੀ ਬਿਲਕੁਲ। ਕਹਿਣ ਦਾ ਮਤਲਬ ਵੀ ਉਹਨਾਂ ਨੂੰ ਆਪਣੇ ਵਾਸਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ, ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਪੰਜ ਛੇ ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕੀ ਨਾ ਕੋਈ ਸੇਫ ਜਗ੍ਹਾ ਨਹੀਂ ਹੈਗੀ।
ਬਾਹਰ ਛੱਡ ਦਿਓ ਇਸ ਤੋਂ।
ਫਿਰ ਇਸ ਕਰਕੇ ਸਾਨੂੰ ਜਿਹੜਾ ਵਾ ਉਹ ਤਿਬੜੀ ਨਹਿਰ ਵਾਲੇ ਪਾਸੇ ਵੱਲ ਜਾਂ ਗਾਲੜੀ ਜਾਂ ਤੁਸੀਂ ਵਾਲੇ ਪਾਸੇ ਵੱਲ ਜਾ ਕੇ ਤੇ ਫਿਰ ਛੱਡਣਾ ਪੈਂਦਾ ਵਾ।